ਜਾਪੇ ਜਿਆਦਾ ਸੇ ਜਿਆਦਾ ਮੰਦਿਰ ਬਨੇ ਜਿਆਦਾ ਸੇ ਜਿਆਦਾ ਗੁਰਦੁਆਰੇ ਬਨੇ ਇਹਾ ਜਿਆਦਾ ਸੇ ਜਿਆਦਾ ਚਰਚ ਬੰਨੇ ਕੀ ਜਗਾ ਨਹੀਂ ਹੈ ਸਤਿ ਸ੍ਰੀ ਅਕਾਲ ਦੋਸਤੋ ਮੈਂ ਰਾਜਾ ਵੜਿੰਗ ਤੁਹਾਡਾ ਆਪਣਾ ਉਮੀਦਵਾਰ ਲੁਧਿਆਣਾ ਲੋਕ ਸਭਾ ਤੋਂ ਮੈਂ ਬੇਨਤੀ ਕਰਨੀ ਚਾਹਨਾ ਹੈ ਕਿ ਅ ਪਰਸੋ ਕੋਈ ਘਟਨਾ ਕਰਮ ਜਿਹੜਾ ਵਾਪਰਿਆ ਆ ਜਾਣੇ ਕਿ ਕ੍ਰਿਸਚੀਅਨ ਪਾਈਚਾਰੇ ਹਾਸਤੇ ਇਹ ਗੱਲ ਕਹੀ ਗਈ ਕਿ ਕ੍ਰਿਸਚੀਅਨ ਕੋਈ ਨਹੀਂ ਬਣੇ ਜਾਂ ਕਿਉਂ ਬਣ ਰਿਹਾ ਹੈ ਲੇਕਿਨ ਮੈਂ ਉਹ ਅੱਖ ਰੱਖਣਾ ਚਾਹੁੰਦਾ ਹੈ ਕਿ ਜਿਹੜੇ ਕ੍ਰਿਸਚੀਅਨ ਭਰਾ ਨੇ ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਔਰ ਉਹਨਾਂ ਦਾ ਕਮਿਊਨਿਟੀ ਦੇ ਹਾਸਤੇ ਬਹੁਤ ਵੱਡਾ ਯੋਗਦਾਨ ਉਹਨਾਂ ਲੋਕਾਂ ਨੇ ਪਾਇਆ ਹੈ ਸਮਾਜ ਦੀ ਸਿਰਜਣਾ ਵਾਸਤੇ ਔਰ ਸਮਾਜ ਦੇ ਬਹੁਤ ਸਾਰੇ ਨੇਕ ਕੰਮ 크ਰਿਸਚੀਅਨ ਭਰਾ ਕਰਦੇ ਆ। ਸੋ ਕਿਸੇ ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹਿ ਦੇਣੀ ਇਸ ਗੱਲ ਨਾਲ ਰਾਜੇ ਵੜਿੰਗ ਦਾ ਤੇ ਕੋਈ ਅਸਰ ਨਹੀਂ ਪੈਂਦਾ। ਮੈਂ ਸਾਡੀ ਪਾਰਟੀ ਇੱਕ ਸੈਕੂਲਰ ਪਾਰਟੀ ਹੈ। ਅਸੀਂ ਹਰ ਭਾਈਚਾਰੇ ਦਾ Hindu ਦਾ, Sikh ਦਾ, Musalman ਭਰਾਵਾਂ ਦਾ, Christian ਭਰਾਵਾਂ ਦਾ, ਔਰ Dalit ਭਰਾਵਾਂ ਦਾ ਮੈਂ ਸਮਝਦਾ ਬਾਲਮੀਕੀ ਭਰਾਵਾਂ ਦਾ ਅਸੀਂ ਬਹੁਤ ਸਤਿਕਾਰ ਕਰਦੇ ਆ ਕਿਉਂਕਿ ਸੈਕੂਲਰ ਪਾਰਟੀ ਹੈ ਸਭ ਨੂੰ ਨਾਲ ਲੈ ਕੇ ਚੱਲਦੀ ਹੈ। ਔਰ ਜਿਸ ਪ੍ਰੋਗਰਾਮ 'ਚ ਮੈਂ ਮੌਜੂਦ ਸਾਂ ਉੱਥੇ ਕੋਈ ਐਸੀ ਗੱਲ ਕਿਸੇ ਵਿਅਕਤੀ ਵਿਸ਼ੇਸ਼ ਨੇ ਜਿਹੜਾ ਉੱਥੇ ਲੋਕਾਂ ਦੁਆਰਾ ਸੱਦਿਆ ਗਿਆ ਸੀ ਉਹਨਾਂ ਨੇ ਕੀਤੀ ਆਕਰ ਤਾਂ ਉਸ ਗੱਲ ਨਾਲ ਰਾਜਾ ਵੜਿੰਗ ਸਹਿਮਤ ਨਹੀਂ ਆ। ਹਰ ਵਿਅਕਤੀ ਨੂੰ ਆਜ਼ਾਦੀ ਹੈ ਆਪ ਦੇ ਧਰਮ ਦਾ ਪ੍ਰਚਾਰ ਕਰਨ ਦੀ, ਆਪ ਦਾ ਪ੍ਰਚਾਰ ਕਰਨ ਦੀ ਕੋਈ ਤੇ ਕੋਈ ਰੋਕ-ਠੋਕ ਨਹੀਂ ਲਾ ਸਕਦਾ। ਔਰ ਸਾਰੇ ਧਰਮ ਵਦਨ ਫੁੱਲਣ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ ਰਾਜਾ ਵੜਿੰਗ ਤੱਕ ਕ੍ਰਿਸ਼ਚਨਾ ਦੇ ਵੀ ਜਾਂਦਾ ਹੈ ਤੇ ਰਾਜਾ ਵੜਿੰਗ ਹਿੰਦੂ ਭਰਾਵਾਂ ਦੇ ਵੀ ਜਾਂਦਾ ਹੈ ਰਾਜਾ ਵੜਿੰਗ ਗੋਦਦਵਾਰੇ ਵੀ ਜਾਂਦਾ ਹੈ ਰਾਜਾ ਵੜਿੰਗ ਦਰਗਾਹ ਤੇ ਵੀ ਜਾਂਦਾ ਹੈ ਰਾਜਾ ਵੜਿੰਗ ਕਈ ਵਾਰੀ ਸਾਡੇ ਗੁਰੂਆਂ ਪੀਰਾਂ ਦੇ ਡੇਰਿਆਂ ਤੇ ਵੀ ਜਾਣਾ ਪੈਂਦਾ ਉੱਥੇ ਵੀ ਜਾਂਦਾ ਮੈਂ ਸਭ ਦਾ ਸਤਿਕਾਰ ਕਰਦਾ ਕਿਉਂਕਿ ਸਾਈਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਸਿਖਾਇਆ ਕਿ ਇਨਸਾਨ ਦੀ ਇੱਜ਼ਤ ਕਰੋ ਇਹਨਾਂ ਨੂੰ ਵੰਡੋ ਨਾ ਔਰ ਜਿਹੜੇ ਲੋਕ ਇਹਨਾਂ ਵਿੱਚ ਵੰਡੀਆਂ ਪਾਉਂਦੇ ਆ ਉਹ ਸਮਾਜ ਦੇ ਔਰ ਸਾਡੇ ਦੇਸ਼ ਦੇ ਦੁਸ਼ਮਣ ਹਨ ਸੋ ਧੰਨਵਾਦ ਮੈਂ ਇਹ ਨਹੀਂ ਕਹਿਣਾ ਸੀ